ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਇਹ ਪਾਰਟੀ ਵੀਅਰ ਡਿਜ਼ਾਈਨ ਹੈ ਜੀ। ਤੁਸੀਂ ਇਹਨਾਂ ਦੇ ਆਰਡਰ ਆ ਜਿਹੜੇ ਮੇਰੇ WhatsApp number seven five eight nine two three one three seven seven ਤੇ ਦੇ ਸਕਦੇ ਹੋ। ਸੋ ਜੇ ਜੋ ਵੀ ਤੁਸੀਂ ਸੂਟ ਆ ਜਿਹੜਾ ਪਸੰਦ ਕਰਦੇ ਹੋ, ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp number ਤੇ ਭੇਜ ਸਕਦੇ ਹੋ। Then ਆਪਣਾ ਆਰਡਰ ਆ ਜਿਹੜਾ ਫਾਈਨਲ ਕਰ ਸਕਦੇ ਹੋ ਪ੍ਰਾਈਸ ਜਾਣ ਕੇ। ਔਰ ਅਗਰ ਤੁਸੀਂ ਕੁਝ ਚੇਂਜਿਸ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜਿਵੇਂ ਕਿ ਇਹ ਆਪਣਾ ਜੀ ਗੋਟੇ ਦਾ ਵਰਕ ਹੈਗਾ। ਸੋ ਉਹਨਾਂ ਨੇ ਜਿਵੇਂ ਸ਼ਿਮਰ ਤੇ ਇਹ ਚੀਜ਼ ਕਰਵਾਈ ਹੈ, ਸ਼ਿਮਰ ਦੇ ਵਿੱਚ ਜਿਹੜੇ ਬਹੁਤ ਹੀ ਘੱਟ ਸ਼ੇਡ ਅਵੇਲੇਬਲ ਹੁੰਦੇ ਆ, ਕਿਉਂਕਿ ਮਿਲ ਡਾਈਡ ਇਹ ਸਟੱਫ ਆਉਂਦਾ। ਅਗਰ ਤੁਸੀਂ ਡਾਈ ਕਰਵਾਉਂਦੇ ਹੋ ਤਾਂ ਉਹ ਜਿਹੜਾ ਸਟੱਫ ਇੰਨਾ ਵਧੀਆ ਨਹੀਂ ਹੁੰਦਾ। ਅਗਰ ਤੁਸੀਂ ਪਿਓਰ 'ਚ ਸ਼ਿਮਰ ਲੈਂਦੇ ਹੋ, ਸੋ ਉਹ ਜਿਹੜੀ ਸ਼ਿਮਰ ਆ ਕਾਫੀ ਬੈਟਰ ਹੁੰਦੀ ਹੈ। ਪਿਓਰ ਸ਼ਿਮਰ ਆ ਜਿਹੜੀ ਕਾਫੀ ਕੋਸਟਲੀ ਵੀ ਹੈ। ਸੋ ਇਹ ਜਿਵੇਂ ਗੋਟੇ ਦਾ ਵਰਕ ਹੈ ਜੀ, ਔਰ ਇਹਦੇ ਵਿੱਚ ਅਸੀਂ ਇਹ ਦੂਸਰੇ ਚੌਕ ਤੋਂ ਇਸ ਤਰ੍ਹਾਂ ਚੌਕ ਤੱਕ ਆ ਜਿਹੜੀ ਵੀਲ ਪਾਈ ਹੋਈ ਹੈ, ਬਾਜੂ ਤੇ ਵੀ ਇਸ ਤਰ੍ਹਾਂ ਜਿਹੜੀ ਵੀਲ ਹੈ, ਔਰ ਇਹਦਾ ਦੁਪੱਟਾ ਕਾਫੀ ਹੈਵੀ ਹੈ ਜੀ। ਸੋ ਦੇਖ ਸਕਦੇ ਹੋ ਤੁਸੀਂ ਫੋਰ ਸਾਈਡ ਜਿਹੜੀ ਗੋਟੇ ਦੀ ਵੇਲ ਹੈ, ਇਸ ਤਰ੍ਹਾਂ ਬਾਦਲਾ ਦਾ ਡਿਜ਼ਾਈਨ ਹੈ, ਇਸ ਤਰ੍ਹਾਂ ਇੱਧਰ ਛੋਟਾ ਫਲਾਰ ਬਣਦਾ ਹੈਗਾ, ਵਿੱਚ ਬੂਟੀ ਹੈ ਜੀ। ਕਾਫੀ ਜਿਹੜਾ ਹੈਵੀ ਡਿਜ਼ਾਈਨ ਬਣਦਾ। ਇੱਕ ਸਾਈਡ ਦਾ ਜਿਹੜਾ ਕਾਫੀ ਲੰਬਾ ਫਲਾਰ ਬਣਦਾ ਹੈ ਜੀ, ਇਸ ਤਰ੍ਹਾਂ ਦੇਖੋ ਤੁਸੀਂ, ਥੋੜਾ ਲਾਈਟ ਸ਼ੇਡ ਹੈ ਔਰ ਦੁਪੱਟਾ ਟਰਾਂਸਪੇਰੈਂਟ ਹੈ। ਸੋ ਫਿਰ ਦੂਸਰੀ ਸਾਈਡ ਵੀ ਕਾਫੀ ਜਿਹੜਾ ਵੱਡਾ ਫਲਾਰ ਹੈਗਾ, ਵਿੱਚ ਬੂਟੀ ਹੈ। ਸੋ ਇਹ ਕਾਫੀ ਹੈਵੀ ਸੂਟ ਹੋ ਜਾਂਦਾ ਜੀ, ਔਰ ਇਹ ਤੁਸੀਂ ਕਿਸੇ ਵੀ ਡਾਰਕ ਸ਼ੇਡ ਤੇ ਵੀ ਟਰਾਈ ਕਰ ਸਕਦੇ ਹੋ। ਸੋ ਬਹੁਤ ਹੀ ਪਿਆਰਾ ਜਿਹੜਾ ਇਹ ਪੀਸ ਬਣਦਾ। ਨੈਕਸਟ ਸੂਟ ਹੈਗਾ ਜੀ ਨੇਵੀ ਬਲੂ ਕਲਰ ਦੇ ਉੱਪਰ, ਇਸ ਤਰ੍ਹਾਂ ਆਰੀ ਵਰਕ ਦਾ ਸੂਟ ਹੈ ਜੀ ਇਹ। ਉੱਪਰ ਤੱਕ ਇਹਦੇ ਲਾਈਨਸ ਜਾਂਦੀਆਂ ਹੈਗੀਆਂ ਔਰ ਬਹੁਤ ਹੀ ਪਿਆਰਾ ਜਿਹੜਾ ਇਹ ਡਿਜ਼ਾਈਨ ਹੈ, ਔਰ ਇਹਦਾ ਦੁਪੱਟਾ ਹੈਗਾ ਕਾਫੀ ਹੈਵੀ ਹੈ। ਇਸ ਤਰ੍ਹਾਂ ਪੱਲੇ ਦੇ ਉੱਪਰ ਹੈਵੀ ਵਰਕ ਹੈਗਾ, ਲਾਈਨਸ ਜਾਂਦੀਆਂ ਇਸ ਤਰ੍ਹਾਂ ਉੱਪਰ ਤੱਕ। ਦੂਸਰੇ ਪੱਲੇ ਤੇ ਵੀ ਵਰਕ ਹੈ ਜੀ। ਸੋ ਤੁਸੀਂ ਇਹ ਡਾਰਕ ਸ਼ੇਡ, ਲਾਈਟ ਸ਼ੇਡ ਮੇਰੇ ਕਾਫੀ ਜਿਹੜੇ ਕਲਰਸ ਦੇ ਵਿੱਚ ਆਪਾਂ ਸ਼ੇਅਰ ਕੀਤੇ ਹੋਏ ਡਿਜ਼ਾਈਨ ਹੈਗੇ ਆ ਇਹ, ਔਰ ਤੁਸੀਂ ਪਿੱਛੇ ਜਾ ਕੇ ਵੀਡੀਓਜ਼ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ। ਸੋ ਇਹ ਤੁਸੀਂ ਆਪਣੇ ਕਲਰ ਚੋਇਸ ਦੇ ਅਕੋਰਡਿੰਗ ਜਿਹੜਾ ਬਣਾ ਸਕਦੇ ਹੋ। ਜਿਵੇਂ ਕਿ ਸਾਡੇ ਕੋਲੇ ਕਾਫੀ ਡਿਜ਼ਾਈਨਸ ਹੈਗੇ ਆ ਬਹੁਤ ਸਾਰੇ ਸ਼ੇਡਸ ਦੇ, ਤਕਰੀਬਨ ਹਰ ਇੱਕ ਸ਼ੇਡ ਤੇ ਹੀ ਹਰ ਇੱਕ ਡਿਜ਼ਾਈਨ ਬਣਿਆ ਹੋਇਆ। ਸੋ ਤੁਸੀਂ ਸਾਰੀਆਂ ਵੀਡੀਓਜ਼ ਦੇ ਵਿੱਚੋਂ ਚੈੱਕ ਕਰ ਸਕਦੇ ਹੋ ਔਰ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਬਣਾ ਸਕਦੇ ਹੋ। ਜਿਵੇਂ ਕਿ ਇਹ ਅਸੀਂ ਕਾਫੀ ਲਾਈਟ ਸ਼ੇਡਸ ਤੇ ਵੀ ਬਣਾਇਆ ਹੋਇਆ, ਇਹ ਹੁਣ ਆਪਾਂ ਡਾਰਕ ਸ਼ੇਡ ਤੇ ਬਣਾਉਣੇ ਆ, ਬਣਾਇਆ ਇਹ, ਔਰ ਡਾਰਕ ਸ਼ੇਡ ਤੇ ਤੁਸੀਂ ਲੁੱਕ ਦੇਖ ਸਕਦੇ ਹੋ। ਬੋਟਲ ਗ੍ਰੀਨ ਕਲਰ ਦੇ ਵਿੱਚ ਬਾਦਲਾ ਵਰਕ ਹੈ। ਸੋ ਬਹੁਤ ਹੀ ਪਿਆਰਾ ਜਿਹੜਾ ਇਹ ਕਨਸੈਪਟ ਹੈ, ਵਿੱਚ ਪੀਚ ਕਲਰ ਦੀ ਅਸੀਂ ਇਹਦੀ ਟੱਚ ਦਿੱਤਾ ਹੋਇਆ। ਇਹਦੇ ਨਾਲ ਦੁਪੱਟਾ ਬੋਟਲ ਗ੍ਰੀਨ ਆ ਜਿਹੜਾ ਚਨੌਨ ਦਾ ਹੋਊਗਾ, ਨਾਲ ਪੀਚ ਕਲਰ ਔਰ ਗੋਲਡਨ ਦਾ ਵਿੱਚ ਲੇਸਿਸ ਦੇਵਾਂਗੇ। ਸੋ ਇਹ ਨੇੜੇ ਤੋਂ ਦਿਖਾਉਂਦੀ ਹਾਂ, ਸਾਰਾ ਸਿੰਗਲ ਤਿੱਲੇ ਦਾ ਬਾਦਲੇ ਦਾ ਕੰਮ ਆ ਜੀ, ਸਿੰਗਲ ਟਾਂਕੇ ਨਾਲ ਇਹ ਬਣਿਆ ਹੋਇਆ ਪੀਸ ਹੈ। ਸੋ ਉਸੇ ਤਰ੍ਹਾਂ ਹੀ ਫਿਰ ਜਿਹੜਾ ਕੋਸਟਲੀ ਹੋ ਜਾਂਦਾ। ਇਹ ਦੇਖੋ, ਸੋ ਇਹ ਡਿਜ਼ਾਈਨਿੰਗ ਹੈ ਜਿਹੜੀ ਬਿਲਕੁਲ ਵੱਖਰੀ ਹੈ। ਤੁਸੀਂ ਪਾਰਟੀ ਵੇਅਰ ਦੇ ਵਿੱਚ, ਪਾਰਟੀ ਦੇ ਵਿੱਚ ਵੀ ਇਹ ਸੂਟ ਹੈ ਜਿਹੜੇ ਵੇਅਰ ਕਰ ਸਕਦੇ ਹੋ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ, ਆਰੀ ਵਰਕ ਹੈ, ਗੋਟਾ ਵਰਕ ਹੈ ਔਰ ਹੈਵੀ ਲੁੱਕ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਜਿਹੜੇ ਹੈਂਡ ਵਰਕ ਦੇ ਸੂਟ ਦੇ ਜਿਹੜੇ ਤੁਸੀਂ ਸੂਟ ਬਣਾਉਣੇ ਆ ਆਪਾਂ ਹੈਵੀ, ਸੋ ਉਸ ਤਰ੍ਹਾਂ ਦੇ ਵਿੱਚ ਤੁਹਾਡੀ ਘੱਟ ਰੇਂਜ ਦੇ ਵਿੱਚ ਜਿਹੜੇ ਪਾਰਟੀ ਵੇਅਰ ਸੂਟਸ ਬਣਦੇ ਹੈਗੇ ਆ। ਸੋ ਇਹ ਸੀ ਜੀ ਕੁਛ ਡਿਜ਼ਾਈਨਸ, ਔਰ ਤੁਸੀਂ ਅਗਰ ਬਣਾਉਣਾ ਚਾਹੁੰਦੇ ਹੋ ਇੰਸਟਾ 'ਤੇ ਤੁਸੀਂ ਡੇਲੀ ਅਪਡੇਟਸ ਲਈ ਜੀ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ 'ਤੇ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਲਿੰਕ ਦਿੱਤਾ ਹੋਊਗਾ, ਸੋ ਉੱਥੇ ਜਾ ਕੇ ਤੁਸੀਂ ਇੰਸਟਾ ਨੂੰ ਵੀ ਫੋਲੋ ਕਰ ਸਕਦੇ ਹੋ, ਡੇਲੀ ਅਪਡੇਟਸ ਦੇਖ ਸਕਦੇ ਹੋ। ਸੋ ਮੇਰਾ WhatsApp number ਹੈ ਜਿਹੜਾ ਸਕਰੀਨਸ਼ਾਟ ਵੀਡੀਓ ਦੇ ਹੈਡਿੰਗ ਦੇ ਵਿੱਚ ਹੋਊਗਾ, ਸੋ ਉੱਥੋਂ ਲੈ ਕੇ ਤੁਸੀਂ ਸਕਰੀਨਸ਼ਾਟ ਭੇਜ ਸਕ ਕੇ ਆਪਣਾ ਆਰਡਰ ਜਿਹੜਾ ਫਾਈਨਲ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਦੇ ਰਵਾਂਗੇ ਜੀ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.